ਛੇਵੇਂ ਪਾਤਸ਼ਾਹ ਤੋਂ ਇਹ ਪਰਿਵਾਰ ਨਾ ਗੁਰੂ ਸਾਹਿਬ ਦਾ ਇਹ ਸ਼ਰਧਾਲੂ ਬਣ ਗਿਆ। ਨਿਹੰਗ ਖਾਨ ਬਾਹਰ ਬੈਠਾ, ਅੰਦਰ ਮੱਲ ਪੱਟੀ ਹੋ ਰਹੀ। ਨਿਹੰਗ ਖਾਨ ਦੇ ਕੋਲ ਸਾਰੀ ਫੌਜ ਮੌਕੇ ਤੇ ਆ ਕੇ ਕਹਿੰਦੀ, ਨਿਹੰਗ ਖਾਨ ਤੂੰ ਬੈਠਾ, ਇਹ ਦਰਵਾਜ਼ਾ ਖੋਲ। ਕਹਿੰਦਾ ਮੈਂ ਨਹੀਂ ਖੋਲਣਾ। ਕਹਿੰਦਾ ਕਿਉਂ? ਕਹਿੰਦਾ ਮੇਰਾ ਧੀ ਜਵਾਈ ਪਿਆ। ਇਹ ਜਿਹੜਾ ਸਮਸ ਖਾਨ ਰਾਜਾ ਬਹੁਤ 84 ਪਿੰਡਾਂ ਦਾ ਮਾਲਕ ਸੀ ਤੇ ਇਹਦੇ ਘਰ ਔਲਾਦ ਨਹੀਂ ਸੀ। ਪਰਿਵਾਰ ਨਾਲ ਬੇਨਤੀ ਕੀਤੀ ਸਮਸ ਖਾਨ ਨਾਲ, ਮਹਾਰਾਜ ਵੀ ਮੇਰੇ ਘਰ ਔਲਾਦ ਨਹੀਂ, ਤੁਸੀਂ ਕਿਰਪਾ ਕਰੋ। ਛੇਵੇਂ ਪਾਤਸ਼ਾਹ ਦੇ ਵਰਨ ਵਾਲੇ ਸਮਸ ਖਾਨ ਦੇ ਘਰ ਜਿਹੜਾ ਬੱਚਾ ਹੁੰਦਾ ਉਹਦਾ ਨਾਂ ਹੀ ਮਹਾਰਾਣਾ ਨਿਹੰਗ ਖਾਨ ਰੱਖਿਆ। ਬਾਬਾ ਜੀ ਬਚਿੱਤਰ ਸਿੰਘ ਤਾਂ ਕੋਮਾ ਵਿੱਚ ਗਏ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਅਸੀਂ ਕਿੱਥੇ ਪਏ ਹਾਂ।
ਭਾਈ ਬਚਿੱਤਰ ਸਿੰਘ ਦਾ ਸੰਸਕਾਰ ਵੀ ਇੱਥੇ ਹੋਇਆ।
5 ਕਿੱਲਿਆਂ ਦੀ ਦੀਵਾਰ ਦੇ ਵਿੱਚ ਹੀ ਬਾਬਾ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ।
ਮੁਮਤਾਜ ਦੇ ਬਾਰੇ ਵੀ ਕਿਹਾ ਜਾਂਦਾ ਕਿ ਉਹ ਪਹਿਲਾਂ ਉਹਨਾਂ ਦੀ ਮੰਗਣੀ ਹੋਈ ਸੀ, ਉਹ ਮੰਗੇ ਹੋਏ ਸੀਗੇ।
ਨਿਹੰਗ ਖਾਨ ਕਹਿੰਦਾ, ਬੇਟਾ ਵੀ ਤੁਸੀਂ ਹੁਣ ਜਵਾਨ ਹੋ ਗਏ, ਵਿਆਹ ਦੇ ਲਾਇਕ ਹਾਂ, ਅਸੀਂ ਹੁਣ ਤੁਹਾਡੀ ਸ਼ਾਦੀ ਕਰ ਦਿੰਦੇ ਹਾਂ। ਮੈਂ ਉਦੋਂ ਸਵੀਕਾਰ ਕਰ ਲਿਆ, ਉਹਨਾਂ ਨੂੰ ਆਪਣਾ ਆਦਮੀ ਮੰਨ ਲਿਆ ਸੀ ਮੈਂ, ਇਸ ਕਰਕੇ ਮੈਂ ਸ਼ਾਦੀ ਨਹੀਂ ਕਰਾਉਣੀ।
ਕਿ ਅੱਜ ਬੱਚੇ ਜਿੱਦ ਕਰਦੇ ਕਿ ਫਲਾਣੇ ਥਾਂ ਕਰਾਉਣਾ, ਫਲਾਣੇ ਥਾਂ ਨਹੀਂ ਕਰਾਉਣਾ, ਜਾਂ ਬਹੁਤ ਥਾਵਾਂ ਤੇ ਜਾਤਾਂ ਪਾਤਾਂ ਵੀ ਜਿਹੜੀਆਂ ਉਹ ਹਾਵੀ ਹੋ ਜਾਂਦੀਆਂ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਰੋਪੜ ਦੇ ਕੋਟਲਾ ਨਿਹੰਗ ਖਾਂ ਦੇ ਵਿੱਚ ਮੌਜੂਦ ਹਾਂ ਔਰ ਇਹ ਉਹੀ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਪਰ ਪੰਜ ਪਾਤਸ਼ਾਹੀਆਂ ਦੇ ਚਰਨ ਪੈਂਦੇ ਨੇ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਦੇ ਨੇ ਤੇ ਉਸ ਤੋਂ ਬਾਅਦ ਇੱਥੋਂ ਦੇ ਮੁਸਲਮਾਨ ਨਿਹੰਗ ਖਾਨ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੱਡੀ ਮਦਦ ਕੀਤੀ ਜਾਂਦੀ ਹੈ। ਇੱਕ ਪਾਸੇ ਚਾਹੇ ਮੁਗਲੀਆ ਹਕੂਮਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿਰੋਧ ਦੇ ਵਿੱਚ ਸੀ, ਉਹਨਾਂ ਦੀ ਖਿਲਾਫਤ ਕੀਤੀ ਜਾ ਰਹੀ ਸੀ, ਤੇ ਦੂਜੇ ਪਾਸੇ ਸਰਕਾਰ ਦੇ ਵੱਲੋਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਮੁਸਲਮਾਨ ਨਿਹੰਗ ਖਾਨ ਦੇ ਵੱਲੋਂ ਪਰਿਵਾਰ ਦੇ ਸਮੇਤ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਗੁਰੂ ਘਰ ਦੇ ਨਾਲ ਨਿਹੰਗ ਖਾਨ ਦਾ ਕੀ ਨਾਤਾ ਰਿਹਾ ਏ, ਕਿਸ ਤਰੀਕੇ ਦੇ ਨਾਲ ਨਿਹੰਗ ਖਾਨ ਦੇ ਪਰਿਵਾਰ ਦੇ ਵੱਲੋਂ ਗੁਰੂ ਸਾਹਿਬ ਦੀ ਤੇ ਗੁਰੂ ਸਾਹਿਬ ਦੇ ਉਹਨਾਂ ਪਿਆਰੇ ਸਿੱਖਾਂ ਦੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਅੱਜ ਖੰਡਰ ਬਣੀ ਹੋਈ ਹਵੇਲੀ ਬਹੁਤ ਸਾਰੇ ਸੁਨੇਹੇ ਦਿੰਦੀ ਹੈ ਔਰ ਲੰਬੀ ਆਰਬਲਾ ਬਤੀਤ ਕਰਕੇ ਗਈ ਨਿਹੰਗ ਖਾਨ ਦੀ ਬੇਟੀ ਮੁਮਤਾਜ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਸਿਦਕ ਤੇ ਸਿਰੜ ਹੈ ਉਸ ਨੂੰ ਨਿਭਾਇਆ ਜਾਂਦਾ ਏ। ਅੱਜ ਇਸੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਇਸੇ ਕੋਟਲਾ ਨਿਹੰਗ ਖਾਨ ਦੀ ਇਤਿਹਾਸਕ ਹਵੇਲੀ ਦੇ ਵਿੱਚ ਲੰਬੇ ਸਮੇਂ ਤੋਂ ਵੱਡੀਆਂ ਸੇਵਾਵਾਂ ਨਿਭਾ ਰਹੇ ਬਾਬਾ ਬਲਦੇਵ ਸਿੰਘ ਵੀ ਸਾਡੇ ਨਾਲ ਨੇ, ਸਿੱਖ ਪ੍ਰਚਾਰਕ ਭਾਈ ਜਗਬੀਰ ਸਿੰਘ ਵੀ ਸਾਡੇ ਨਾਲ ਨੇ। ਇਹ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਵੀ ਕਰਾਂਗੇ। ਬਾਬਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਤਿਹਾਸ ਕੀ ਹੈ ਨਿਹੰਗ ਖਾਨ ਦਾ? ਜ਼ਿਕਰ ਛਿੜਦਾ, ਇਤਿਹਾਸਕ ਪਾਤਰ ਰਹੇ ਨੇ ਨਿਹੰਗ ਖਾਨ, ਤੇ ਇੱਥੋਂ ਦਾ ਇਤਿਹਾਸ ਕੀ ਹੈ, ਕਿਹੜੀ ਕਿਹੜੀ ਪਾਤਸ਼ਾਹੀ ਦੇ ਕਦੋਂ ਕਦੋਂ ਚਰਨ ਪਏ ਨੇ ਇੱਥੇ?
ਦੇਖੋ ਜੀ, ਇਹਦੇ ਵਿੱਚ ਪਹਿਲਾਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਕਿਲ੍ਹੇ ਤੋਂ 52 ਰਾਜੇ ਰਿਹਾ ਕਰਵਾ ਕੇ ਆਏ ਆ ਜੀ, ਤੇ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਆ, ਅੱਠਵੇਂ ਪਾਤਸ਼ਾਹ, ਸੱਤਵੇਂ ਵੀ ਆਏ ਆ। ਸੰਗਤ ਜੀ, ਛੇ ਪਾਤਸ਼ਾਹ, ਪੰਜ ਪਾਤਸ਼ਾਹੀਆਂ ਇੱਥੇ ਆ ਕੇ ਗਈਆਂ। ਇਹ ਜਿਹੜਾ ਸਮਝ ਖਾਂ ਰਾਜਾ ਬਹੁਤ 84 ਪਿੰਡਾਂ ਦਾ ਮਾਲਕ ਸੀ ਤੇ ਇਹਦੇ ਘਰ ਔਲਾਦ ਨਹੀਂ ਸੀ ਹੁੰਦੀ। ਇਸ ਕਰਕੇ ਕਿਸੇ ਸਿੱਖ ਨੇ ਦੱਸਿਆ ਵੀ ਛੇਵੇਂ ਪਾਤਸ਼ਾਹ ਸਿੱਖਾਂ ਦੇ ਗੁਰੂ ਆ ਰਹੇ ਆ ਗਵਾਲੀਅਰ ਤੋਂ 52 ਰਾਜੇ ਰਿਹਾ ਕਰਵਾ ਕੇ, ਤੇ ਤੁਸੀਂ ਉਹਨਾਂ ਦੀ ਸੇਵਾ ਕਰੋ, ਉਹ ਤੁਹਾਨੂੰ ਜ਼ਰੂਰ ਵਰ ਦੇਣਗੇ। ਕਿ ਸੰਗਤ ਜੀ ਫਿਰ ਇੱਥੇ 52 ਰਾਜੇ ਤੇ ਛੇਵੇਂ ਪਾਤਸ਼ਾਹ ਨਾਲ ਰਾਤ ਕੱਟੀ। ਅੰਮ੍ਰਿਤ ਵੇਲੇ ਉੱਠੇ ਛੇਵੇਂ ਪਾਤਸ਼ਾਹ, ਪਰਿਵਾਰ ਨਾਲ ਬੇਨਤੀ ਕੀਤੀ ਸਮਸ ਖਾਨ ਨਾਲ, ਮਹਾਰਾਜ ਵੀ ਮੇਰੇ ਘਰ ਔਲਾਦ ਨਹੀਂ, ਤੁਸੀਂ ਕਿਰਪਾ ਕਰੋ। ਇਹਨਾਂ ਨਾਲ ਸੇਵਾ ਬਹੁਤ ਕੀਤੀ ਛੇਵੇਂ ਪਾਤਸ਼ਾਹ ਦੀ ਤੇ 52 ਰਾਜਿਆਂ ਦੀ। ਖੁਸ਼ ਹੋ ਕੇ ਮਹਾਰਾਜ ਨੇ ਵਰ ਦਿੱਤੇ ਕਿ ਤੁਹਾਡੇ ਦੋ ਬੱਚੇ ਹੋਣਗੇ। ਹੋਇਆ ਵੀ ਇੱਦਾਂ ਹੀ 40 ਦਿਨ ਦਾ ਜਦੋਂ ਪਹਿਲਾ ਬੱਚਾ ਹੋਵੇ ਕੀਰਤਪੁਰ ਲਿਆਉਣਾ। ਇੱਥੋਂ ਬਚਨ ਕਰਕੇ ਮਹਾਰਾਜ ਕੀਰਤਪੁਰ ਚਲ ਗਏ। ਇਹਨਾਂ ਦੇ ਪਹਿਲਾ ਬੱਚਾ 40 ਦਿਨ ਦਾ ਘਰ ਰੱਖਿਆ ਤੇ 40 ਦਿਨ ਦਾ ਬੱਚੇ ਨੂੰ ਫਿਰ ਇਹ ਕੀਰਤਪੁਰ ਲਗਾਏ। ਫਿਰ ਮਹਾਰਾਣਾ ਇੱਕ ਸ੍ਰੀ ਸਾਹਿਬ ਕਿਰਪਾਨ ਪਹਿਨਾਈ, ਨੀਲੇ ਚੋਲੇ ਦਾ ਨਾ ਨੀਲੇ ਚੋਲਾ ਪਹਿਨਾਇਆ, ਨਿਹੰਗ ਸਜਾ ਦਿੱਤਾ ਸੀ ਇਹਨਾਂ ਨੂੰ। ਜਦੋਂ ਨਿਹੰਗ ਸਜਾ ਦਿੱਤਾ, ਪਿੰਡ ਦਾ ਨਾਂ ਸੀ ਕੋਟ ਪਠਾਣਾ, ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਂ ਰੱਖਿਆ। ਛੇਵੇਂ ਪਾਤਸ਼ਾਹ ਤੋਂ ਇਹ ਪਰਿਵਾਰ ਨਾ ਗੁਰੂ ਸਾਹਿਬ ਦਾ ਇਹ ਸ਼ਰਧਾਲੂ ਬਣ ਗਿਆ, ਕਿਉਂਕਿ ਜਦੋਂ
ਜਦੋਂ ਗੁਰੂ ਸਾਹਿਬ ਦੇ ਵੱਲੋਂ ਨਾਮ ਦੀ ਤਬਦੀਲੀ ਕਰ ਦਿੱਤੀ ਜਾਂਦੀ ਹੈ ਤੇ ਉਸੇ ਦਿਨ ਤੋਂ ਜਿਹੜਾ ਪਿੰਡ ਦਾ ਨਾਮ ਹੈ ਉਹ ਵੀ ਤਬਦੀਲ ਹੋ ਜਾਂਦਾ ਨਾਲ।
ਹਾਂਜੀ ਹਾਂ, ਕਿਉਂਕਿ ਪਹਿਲਾਂ ਕੋਟ ਪਠਾਣਾ ਸੀਗਾ ਨਾ। ਜਦੋਂ ਬੱਚੇ ਦਾ ਜਨਮ ਹੋਇਆ, ਜਦੋਂ ਲੈ ਕੇ ਗਏ ਕੀਰਤਪੁਰ ਸਾਹਿਬ, ਮਹਾਰਾਜ ਨੇ ਗੋਦ ਵਿੱਚ ਚੱਕ ਕੇ ਪਿਆਰ ਸਤਿਕਾਰ ਦੇ ਨਾਲ ਬੱਚੇ ਦਾ ਨਾਂ ਲਿਖਿਆ, ਮਹਾਰਾਜ ਦਾ ਬੱਚੇ ਦਾ ਨਾਂ ਰੱਖਿਆ ਕੋਟਲਾ ਨਿਹੰਗ ਖਾਨ। ਪਿੰਡ ਦਾ ਨਾਂ ਕੋਟਲਾ ਤੇ ਬੱਚੇ ਦਾ ਨਾਂ ਨਿਹੰਗ ਖਾਂ ਰੱਖਤਾ। ਪਿੰਡ ਦਾ ਨਾਂ ਕੋਟਲਾ, ਇਹ ਛੇਵੇਂ ਪਾਤਸ਼ਾਹ ਨੇ ਰੱਖਿਆ ਜੀ।
ਜਿਹੜਾ ਗੁਰੂ ਘਰ ਦੇ ਨਾਲ ਰਿਸ਼ਤਾ ਇੱਕ ਮੁਸਲਮਾਨਾਂ ਦਾ, ਭਾਵ ਕਿ ਸ਼ਮਸ਼ ਖਾਨ ਦਾ, ਸ਼ਮਸ਼ ਖਾਨ ਦੇ ਬੇਟੇ ਨਿਹੰਗ ਖਾਨ ਦਾ ਸ਼ੁਰੂ ਹੁੰਦਾ ਹੈ, ਉਹ ਛੇਵੇਂ ਪਾਤਸ਼ਾਹ ਦੇ ਵੇਲੇ ਤੋਂ ਉਸ ਵਕਤ ਹੀ ਹੁੰਦਾ ਹੈ ਜੀ?
ਹਾਂਜੀ ਹਾਂ, ਛੇਵੇਂ ਪਾਤਸ਼ਾਹ ਤੋਂ ਹੀ ਇਹ ਸੇਵਾਦਾਰ ਮਹਾਰਾਜ ਦੇ ਪੱਕੇ ਸੇਵਕ ਬਣੇ ਨੇ, ਕਿਉਂਕਿ ਇਹਨਾਂ ਦੀ ਔਲਾਦ ਨਹੀਂ ਸੀ। ਛੇਵੇਂ ਪਾਤਸ਼ਾਹ ਦੇ ਵਰਨ ਵਾਲੇ ਸ਼ਮਸ ਖਾਨ ਦੇ ਘਰ ਜਿਹੜਾ ਬੱਚਾ ਹੁੰਦਾ, ਉਹਦਾ ਨਾਂ ਹੀ ਮਹਾਰਾਣਾ ਨਿਹੰਗ ਖਾਨ ਰੱਖਿਆ। ਨਿਹੰਗ ਖਾਨ ਦਾ ਅੱਗੇ ਇੱਕ ਲੜਕਾ ਹੋਇਆ ਆਲਮ ਖਾਨ ਤੇ ਬੀਬੀ ਮੁਮਤਾਜ਼ ਹੋਈ ਆ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ 84 ਪਿੰਡਾਂ ਦਾ ਜਿਹੜਾ ਸੀ ਚੰਦਾ ਉਗਰਾਉਂਦੇ ਸੀ, ਜਿੰਨਾ ਵੀ ਨਜ਼ਰਾਨਾ ਆਉਂਦੇ ਸੀ ਤੇ ਉਹ ਨਜ਼ਰਾਨੇ ਨੂੰ ਉਗਰਾਹ ਕੇ ਸਰਕਾਰ ਨੂੰ ਭੇਂਟ ਕਰਦੇ ਸੀ। ਕੀ ਇਹ ਸਰਕਾਰ ਦੇ ਵੱਲੋਂ ਥਾਪਿਆ ਹੋਇਆ ਸੀ ਇਹਨਾਂ ਨੂੰ 84 ਪਿੰਡਾਂ ਦੇ ਚੌਧਰੀ ਜਾਂ ਜਿਹੜਾ ਉਸ ਵਕਤ ਦੇ ਮਾਲਕ ਸੀ?
ਹਾਂਜੀ ਹਾਂ, ਇਹ 84 ਪਿੰਡਾਂ ਦੇ ਮਾਲਕ, ਰਿਆਸਤ ਦੇ ਮਾਲਕ, ਇਹ ਜਿੱਦਾਂ ਔਰੰਗਜ਼ੇਬ ਹੋਏ, ਜਹਾਂ ਗਾਂ ਜਿਹਨਾਂ ਦੇ ਜਹਾਂਗੀਰ ਹੁੰਦੇ ਸੀ, ਉੱਪਰ ਅਫਸਰ ਜਿੱਦਾਂ ਕਹਿ ਦਿੰਦੇ ਆਪਾਂ ਤੇ ਮੰਤਰੀ ਹੁੰਦੇ ਆ, ਇਹ ਛੋਟੀ ਛੋਟੀ ਰਿਆਸਤ ਦੇ ਵਿੱਚ ਰਾਜੇ ਹੋਇਆ ਕਰਦੇ ਸੀ। ਉਹ ਰਾਜੇ ਮਾਮਲਾ ਇਕੱਠਾ ਕਰਕੇ ਹੀ ਅੱਗੇ ਦਿੱਲੀ ਤੱਕ ਪਹੁੰਚਾਇਆ ਕਰਦੇ ਸਨ, ਕਿਉਂਕਿ ਇਹ ਥੋੜ੍ਹੇ ਥੋੜ੍ਹੇ ਛੋਟੀ ਛੋਟੀ ਰਿਆਸਤਾਂ ਤਾਂ ਹੀ ਬਣਾਈਆਂ ਹੋਈਆਂ ਸੀਆਂ। ਇਸ ਕਰਕੇ ਇਹਨੂੰ 84 ਪਿੰਡ ਦਿੱਤੇ ਸੀਗੇ। 84 ਪਿੰਡ ਦਾ ਮਾਲਕ ਸੀ ਇਹ। ਇਹ ਵੀ ਮਹਾਰਾਜ ਦੀ ਬਖਸ਼ਿਸ਼ ਸੀਗੀ। ਤਪੋਂ ਰਾਜ ਰਾਜੋ ਨਰਕ।
ਜਦੋਂ ਗੁਰੂ ਸਾਹਿਬ ਦੇ ਨਾਲ ਰਿਸ਼ਤਾ ਜੁੜ ਜਾਂਦਾ, ਇੰਨੀ ਜ਼ਿਆਦਾ ਨੇੜਤਾ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਆਸਥਾ ਗੁਰੂ ਘਰ ਨੂੰ ਲੈ ਕੇ ਮੁਸਲਮਾਨ ਆਲਮ ਖਾਨ ਦੀ, ਸ਼ਮਸ਼ ਖਾਨ ਦੀ, ਨਿਹੰਗ ਖਾਨ ਦੀ ਜੁੜ ਜਾਂਦੀ ਹੈ ਤੇ ਸੁਭਾਵਿਕ ਹੈ ਤੇ ਉਸ ਤੋਂ ਬਾਅਦ ਤੇ ਫਿਰ ਅਨੰਦਪੁਰ ਸਾਹਿਬ ਜਾਂ ਕੀਰਤਪੁਰ ਸਾਹਿਬ ਵੀ ਜਾਂਦੇ ਹੋਣਗੇ।
ਹਾਂਜੀ ਹਾਂ, ਇਹ ਫਿਰ ਦੇਖੋ ਛੇਵੇਂ ਪਾਤਸ਼ਾਹ ਕੀਰਤਪੁਰ ਸਾਹਿਬ ਰਹਿੰਦੇ ਸੀਗੇ, ਕੀਰਤਪੁਰ ਸਾਹਿਬ ਵੀ ਪਰਿਵਾਰ ਗਿਆ। ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਰਹਿੰਦੇ ਸੀ, ਅਨੰਦਪੁਰ ਸਾਹਿਬ ਵੀ ਪਰਿਵਾਰ ਗਿਆ। ਹੋ ਸਕਦਾ ਜਿੱਥੇ ਜਿੱਥੇ ਇਹਨਾਂ ਨੂੰ ਪਤਾ ਲੱਗਦਾ ਸੀ, ਦਸਵੇਂ ਪਾਤਸ਼ਾਹ ਜਦੋਂ ਨਜ਼ਦੀਕ ਨੇੜੇ ਆਇਆ ਕਰਦੇ ਸੀ, ਇਹ ਜ਼ਰੂਰ ਉਹਨਾਂ ਨੂੰ ਮਿਲਦੇ ਸੀ, ਦਰਸ਼ਨ ਕਰਦੇ ਸੀ। ਇਹ ਤਾਂ ਬਹੁਤ ਹੀ ਸ਼ਰਧਾਲੂ ਬਣ ਚੁੱਕੇ ਸੀ। ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਇਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ। ਬੀਬੀ ਮੁਮਤਾਜ਼ ਦੀ ਵੀ 31 ਸਾਲ, 131 ਸਾਲ ਦੀ ਉਮਰ ਹੋਈ। ਇਹਨਾਂ ਗੁਰਸਿੱਖੀ ਦੀ ਜਿਹੜੀ ਸੇਵਾ ਕੀਤੀ, 131 ਸਾਲ ਹੀ ਇਹਨਾਂ ਸਿੱਖੀ ਦੀ ਸੇਵਾ ਕੀਤੀ ਆ।
ਬੀਬੀ ਮੁਮਤਾਜ਼ ਦਾ ਇਤਿਹਾਸ ਦੇ ਵਿੱਚ ਜ਼ਿਕਰ ਕਿਵੇਂ ਛਿੜਦਾ ਹੈ, ਕਿਵੇਂ ਉਹਨਾਂ ਦੀ ਖਾਸ ਭੂਮਿਕਾ ਨਿਹੰਗ ਖਾਨ ਦੇ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਵਿਚਾਲੇ ਰਹਿੰਦੀ ਆ?
ਹਾਂਜੀ, ਕਿਉਂਕਿ ਇਹ ਜਿਹੜਾ ਨਿਹੰਗ ਖਾਨ ਸੀਗਾ, ਇਹਨਾਂ ਦੀ ਪੁੱਤਰੀ ਸੀਗੀ। ਨਿਹੰਗ ਖਾਨ ਤੋਂ ਹੀ ਛੇਵੇਂ ਪਾਤਸ਼ਾਹ ਨੂੰ ਇਹਨਾਂ ਨੇ ਸ਼ਰਧਾਲੂ ਬਣਿਆ ਮਹਾਰਾਜ ਦੇ। ਜਿਹੜਾ ਨਿਹੰਗ ਖਾਨ ਸੀਗਾ, ਇਹਨਾਂ ਦੀ ਪੁੱਤਰੀ ਸੀਗੀ ਇੱਕ ਬੀਬੀ ਮੁਮਤਾਜ਼ ਕੌਰ ਹੋਈ ਆ, ਇੱਕ ਹੋਇਆ ਆਲਮ ਖਾਨ ਇਹਨਾਂ ਦਾ ਲੜਕਾ ਹੋਇਆ। ਇਹ ਵੀ ਨਿਹੰਗ ਖਾਨ ਦੇ ਤੇ ਪੁੱਤਰ ਤੇ ਪੁੱਤਰੀ ਹੋਏ ਹਨ। ਇਹ ਮਹਾਰਾਜ ਦੇ ਸ਼ਰਧਾਲੂ ਸੀਗੇ ਤੇ ਛੇਵੇਂ ਪਾਤਸ਼ਾਹ ਦੇ ਸ਼ਰਧਾਲੂ ਬਣੇ ਆ। ਉੱਥੋਂ ਇਹ ਦਸਵੇਂ ਪਾਤਸ਼ਾਹ ਤੱਕ, ਇਹ ਅੱਜ ਤੱਕ ਵੀ ਇਹਨਾਂ ਨਾਲ ਸਿੱਖੀ ਸਾਂਭੀ ਹੋਈ ਆ। ਇਹ ਹੁਣ ਵੀ ਪਾਕਿਸਤਾਨ ਦੇ ਵਿੱਚ ਪਰਿਵਾਰ ਹੈਗਾ। ਗਾਹਾਂ ਜਿੰਨਾ ਇਹਨਾਂ ਦਾ ਖਾਨਦਾਨ ਆ, ਉਹ ਅੱਜ ਵੀ ਪਰਿਵਾਰ ਪਾਕਿਸਤਾਨ 'ਚ ਬੈਠਾ। 47 ਦੇ ਵਿੱਚ ਦੇਸ਼ ਦੀ ਵੰਡ ਹੋਈ ਸੀਗੀ। ਜਦੋਂ ਦੇਸ਼ ਦੀ ਵੰਡ ਹੋਈ ਸੀ, ਸਾਡੇ ਮੁਸਲਮਾਨ ਭਾਈ ਇਹ ਪਾਕਿਸਤਾਨ 'ਚ ਕੱਢ ਦਿੱਤੇ ਸੀ। ਜਿਹੜੇ ਪਾਕਿਸਤਾਨ ਦੇ ਵਿੱਚ ਸਾਡੇ ਪੰਜਾਬੀ ਸਿੱਖ ਭਾਈ ਜਾਂ ਹਿੰਦੂ ਭਾਈ ਸਨ ਨਾ, ਉਹਨਾਂ ਨਾਲ ਪਾਕਿਸਤਾਨ ਦੇ ਵਿੱਚ ਜਦੋਂ ਦੇਸ਼ ਦੀ ਵੰਡ 47 'ਚ ਹੋਈ, ਉਦੋਂ ਹੀ ਇਹ ਪਰਿਵਾਰ ਉੱਧਰ ਗਿਆ। ਇਹ ਤਾਂ ਥੋੜ੍ਹਾ ਸਮਾਂ ਹੋਇਆ, ਹਜੇ ਬਾਹਲਾ ਸਮਾਂ ਨਹੀਂ ਹੋਇਆ।
ਇਸ ਗੱਲ ਦੇ ਵੱਲੇ ਫੇਰ ਆਵਾਂਗਾ, ਫਿਰ ਬਾਬਾ ਜੀ ਦੇ ਨਾਲ ਗੱਲਬਾਤ ਕਰਦਾ। ਤਾਂ ਭਾਈ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਆ ਜਾਂਦਾ ਕਿ ਜਿੰਨਾ ਸਮਿਆਂ ਦੇ ਵਿੱਚ ਨਿਹੰਗ ਖਾਨ ਦੇ ਵੱਲੋਂ ਗੁਰੂ ਸਾਹਿਬ ਦੀ ਸੇਵਾ ਕੀਤੀ ਜਾਂਦੀ ਹੈ, ਕਿਵੇਂ ਦੇਖਦੇ ਹੋ ਉਸ ਸਮਾਂ ਕਾਲ ਨੂੰ?
ਹਾਂਜੀ, ਬਿਲਕੁਲ। ਆਪਾਂ ਉਦੋਂ ਦੇ ਸਮੇਂ ਨੂੰ ਦੇਖੀਏ ਜਾਂ ਉਦੋਂ ਦੇ ਦ੍ਰਿਸ਼ ਨੂੰ ਦੇਖੀਏ ਤੇ ਕਿੰਨਾ ਭਿਆਨਕ ਸਮਾਂ ਹੋਏਗਾ ਕਿ ਜਦੋਂ ਦੇਸ਼ ਦੀ ਜਾਂ ਕਹਿ ਦਈਏ ਕਿ ਇਸ ਮੁਗਲ ਹਕੂਮਤ ਨੇ ਲਗਾਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਉਸ ਕਿਲ੍ਹੇ ਦੇ ਵਿੱਚ ਡੱਕਿਆ ਹੋਇਆ ਤੇ ਹਰ ਪਾਸਿਓਂ ਇਹੀ ਕੋਸ਼ਿਸ਼ ਹੋ ਰਹੀ ਕਿ ਖਤਮ ਕਰ ਦਿੱਤਾ ਜਾਵੇ ਸਿੱਖਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਖਤਮ ਕਰ ਦਿੱਤਾ ਜਾਵੇ। ਪਰ ਦੂਜੇ ਪਾਸੇ ਜਦੋਂ ਦੇਖਦੇ ਹਾਂ ਕਿ ਉਦੋਂ ਸਤਿਗੁਰੂ ਪਾਤਸ਼ਾਹ ਜੀ ਉੱਥੋਂ ਨਿਕਲਦੇ ਆ, ਨਿਕਲਣ ਤੋਂ ਬਾਅਦ ਪਿੱਛੇ ਇੱਥੇ ਨੇੜੇ ਹੀ ਮਲਕਪੁਰ ਰੰਗੜਾ ਪਿੰਡ ਪੈਂਦਾ, ਉੱਥੋਂ ਉਸ ਤੋਂ ਪਿੱਛੇ ਸਰਸਾ ਤੋਂ ਨਦੀ ਤੋਂ ਬਾਅਦ ਵੀ ਜਿਹੜਾ ਹੈ ਉਹ ਭਿਆਨਕ ਜੰਗ ਹੁੰਦੀ, ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੁੰਦੇ। ਜ਼ਖਮੀ ਹੋਣ ਤੋਂ ਬਾਅਦ ਉਹਨਾਂ ਦੀ ਲੱਤ ਵੀ ਜਿਹੜੀ ਕੱਟੀ ਜਾਂਦੀ ਹੈ ਤੇ ਉਹ ਇੱਥੇ ਪਹੁੰਚਦੇ ਆ। ਕਹਿਣ ਦਾ ਭਾਵ ਕਿ ਇਹ ਜਿਹੜਾ ਘਰ ਹੈ, ਇਹ ਜਿਹੜਾ ਕਿਲ੍ਹਾ ਹੈ ਪੰਜ ਕਿੱਲਿਆਂ ਦੇ ਵਿੱਚ, ਇਹ ਉਸੇ ਦਿਨ ਨਹੀਂ ਜੁੜੇ ਹੋਏ, ਇਹ ਪਰਿਵਾਰ ਆਪਣੇ ਦਾਦੇ ਤੋਂ ਜੁੜਿਆ ਹੋਇਆ, ਉਦੋਂ ਤੋਂ ਜੁੜਿਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਵੀ ਇੱਥੇ ਆਏ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਵੀ ਦਿੱਲੀ ਨੂੰ ਜਾਂਦੇ ਹੋਏ ਇੱਥੇ ਆਏ ਹੈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਜੋ ਦਿੱਲੀ ਗਏ ਹੈ, ਉਦੋਂ ਇੱਥੇ ਆਏ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਤਿੰਨ ਵਾਰ ਇੱਥੇ ਆਏ ਹੈ।
ਜਿਹੜਾ ਸ਼ਮਸ਼ ਖਾਨ ਤੇ ਨਿਹੰਗ ਖਾਨ ਹੈ, ਇੰਨੇ ਵੱਡੇ ਸਰਮਾਏਦਾਰ ਨੇ, ਇੰਨੇ ਵੱਡੇ ਬਿਜ਼ਨਸਮੈਨ ਨੇ ਤੇ ਇੱਕ ਪਾਸੇ ਸਰਕਾਰ ਦੇ ਨੌਕਰ ਨੇ, ਸਰਕਾਰ ਦੇ ਅਹਿਲਕਾਰ ਨੇ, ਪਰ ਦੂਜੇ ਪਾਸੇ ਜਿਹੜੇ ਸਰਕਾਰ ਦੇ ਨਜ਼ਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਕਾਰ ਦੇ ਬਾਗੀ ਨੇ, ਉਹਨਾਂ ਦੀ ਮਦਦ ਕਰਦੇ ਨੇ। ਲੱਗਦਾ ਨਹੀਂ ਕਿ ਇਹ ਜਿਹੜੀ ਕਿਤੇ ਨਾ ਕਰੋਪੀ, ਜਿਹੜੀ ਇੱਕ ਵੱਡੀ ਕਰੋਪੀ ਦੇ ਵਿੱਚੋਂ ਲੰਘ ਕੇ ਜਿੰਨੀਆਂ ਵੱਡੀਆਂ ਸੇਵਾਵਾਂ ਕੀਤੀਆਂ ਜਾਣੀਆਂ, ਕਿਹੜੀ ਚੀਜ਼ ਦਾ ਪ੍ਰਗਟਾਵਾ ਕਰਦੀਆਂ?
ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਤਾਂ ਸਰਦਾਰ ਰਜਿੰਦਰ ਸਿੰਘ ਜੀ ਇਹ ਹੈ ਕਿ ਅਸਲ ਦੇ ਵਿੱਚ ਹੈ ਕਿ ਸਭ ਕੁਝ ਧਨ ਨਹੀਂ ਹੁੰਦਾ, ਸਾਰਾ ਕੁਝ ਪੈਸਾ ਨਹੀਂ ਹੁੰਦਾ, ਉਸ ਤੋਂ ਬਾਅਦ ਸਾਡੀ ਔਲਾਦ ਵੀ ਹੁੰਦੀ। ਸਾਡਾ ਅਸਲ ਸਰਮਾਇਆ ਔਲਾਦ ਹੁੰਦੀ ਹੈ, ਪੀੜ੍ਹੀ ਹੁੰਦੀ ਹੈ। ਤੇ ਜਦੋਂ ਉਹਨੂੰ ਸ਼ਮਸ਼ ਖਾਨ ਨੂੰ ਗੁਰੂ ਘਰੋਂ ਇਹ ਪੁੱਤਰ ਦੀ ਦਾਤ ਮਿਲੀ ਹੈ ਨਿਹੰਗ ਖਾਂ ਦੇ ਰੂਪ ਦੇ ਵਿੱਚ, ਉਸ ਤੋਂ ਬਾਅਦ ਉਸ ਦੀ ਅੱਗੇ ਪੀੜ੍ਹੀ ਵਧੀ ਹੈ ਆਲਮ ਖਾਂ ਤੇ ਬੀਬੀ ਮੁਮਤਾਜ਼ ਦੇ ਰੂਪ ਦੇ ਵਿੱਚ, ਤੇ ਉਹ ਫਿਰ ਉਹਨਾਂ ਨੂੰ ਹੀ ਸਮਰਪਿਤ ਹੈ, ਕਿਉਂਕਿ ਉਹਨਾਂ ਨੂੰ ਉਹ ਧਨ ਜਿਹੜਾ ਹੈ ਕੋਈ ਸਰਕਾਰ ਦੇ ਰਹੀ ਹੈ, ਪਰ ਅਸਲ ਧਨ ਜਿਹੜਾ ਉਹਨੂੰ ਗੁਰੂ ਘਰ ਤੋਂ ਪ੍ਰਾਪਤ ਹੋਇਆ, ਗੁਰੂ ਘਰੋਂ ਦਾਤ ਮਿਲੀ ਹੈ। ਇਸ ਕਰਕੇ ਫਿਰ ਜੇ ਉਹਨਾਂ ਨੂੰ ਮਿਲੀ ਉੱਥੋਂ ਤੇ ਉਹਨਾਂ ਨੇ ਹਰ ਤਰੀਕੇ ਦੇ ਨਾਲ, ਹਰ ਪੱਖ ਦੇ ਨਾਲ ਉਹਨਾਂ ਦੀ ਸੇਵਾ ਵੀ ਜਿਹੜੀ ਉਹ ਕਰਨੀ ਚਾਹੀਏ ਔਰ ਕੀਤੀ ਵੀ ਹੈ। ਹਾਂਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਜਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਇਸੇ ਹਵੇਲੀ ਦੇ ਵਿੱਚ, ਇਸੇ ਉਸ ਵਕਤ ਦੇ ਵੱਡੇ ਕਿਲ੍ਹੇ ਦੇ ਵਿੱਚ ਆਉਂਦੇ ਨੇ ਔਰ ਨਿਹੰਗ ਖਾਂ ਦੇ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ, ਤੇ ਉਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਜ਼ਖਮੀ ਹੁੰਦੇ ਨੇ ਤੇ ਉਹਨਾਂ ਦੀ ਸੇਵਾ ਜਿਹੜੀ ਬੇਟੀ ਮੁਮਤਾਜ਼ ਕਰਦੀ ਹੈ, ਕੀ ਮਾਹੌਲ ਸੀ ਉਸ ਵਕਤ ਦਾ ਤੁਹਾਡੇ ਨਜ਼ਰੀਏ ਦੇ ਅਨੁਸਾਰ?
ਦੇਖੋ ਜੀ, ਬਹੁਤ ਭਿਆਨਕ ਸਮਾਂ ਸੀਗਾ ਉਹ ਸਮੇਂ 'ਤੇ, ਤੇ ਇਹ ਵੀ ਗੁਰੂ ਪਾਤਸ਼ਾਹ ਨਾਲ ਹੀ ਇੱਕ ਜਿੱਦਾਂ ਕਹਿ ਦਿੰਦੇ ਆ ਵੀ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਸਾਹਿਬ ਜੀ ਘਟਾਂ ਘਟਾਂ ਦੀਆਂ ਜਾਣਨ ਵਾਲੇ ਸੀਗੇ, ਕਿਉਂਕਿ ਗੁਰੂ ਜਾਣਦੇ ਸੀ ਕਿ ਇਹ ਸਮਾਂ ਆਉਣਾ ਹੈ। ਗੁਰੂ ਸਾਹਿਬ ਨੇ ਤਾਂ ਪਹਿਲਾਂ ਹੀ ਦੱਸਤਾ ਸੀਗਾ, ਬੀਬੀ ਭਾਨੀ ਤੋਂ ਲੈ ਕੇ ਆਪਾਂ ਜਦੇ ਇਤਿਹਾਸ ਪਿੱਛੇ ਜਾਂਦੇ ਹਾਂ, ਗੁਰੂ ਸਾਹਿਬ ਨੇ ਆਉਣ ਵਾਲਾ ਸਮਾਂ ਦਸਵੇਂ ਪਾਤਸ਼ਾਹ ਨੇ ਦੱਸਤਾ ਸੀਗਾ। ਮਾਤਾ ਗੁਜਰ ਕੌਰ ਤੇ ਹੋਰ ਵੀ ਬਹੁਤ ਮਾਤਾ ਘਬਰਾਉਂਦੀ ਸੀਗੇ ਕਿ ਸਾਥੋਂ ਦੇਖਿਆ ਨਹੀਂ ਜਾਣਾ। ਮਹਾਰਾਜ ਕਹਿੰਦੇ ਤੁਸੀਂ ਆਪਣਾ ਸਰੀਰ ਤਿਆਗ ਸਕਦੇ ਆ ਕਿ ਇਹ ਜਿਹੜਾ ਇਤਿਹਾਸ ਆ ਜਾਂ ਇਹ ਜੋ ਹੋਣਹਾਰ ਆ, ਇਹ ਇੱਦਾਂ ਹੀ ਹੋ ਕੇ ਰਹਿਣੀ ਆ। ਇਸ ਕਰਕੇ ਇਹ ਹੋਈ ਵੀ ਉੱਦਾਂ ਹੀ ਆ। ਜੇ ਆਪਾਂ ਭਿਆਨਕ ਸਮਾਂ ਦੇਖੀਏ, ਬੀਬੀ ਮੁਮਤਾਜ਼ ਜੀ ਨੂੰ ਜਦੋਂ ਉਹਨਾਂ ਨੇ ਨਿਹੰਗ ਖਾਨ ਦੇ ਕੋਲ ਆ ਕੇ ਫੌਜ ਕੱਢ ਦਿੰਦੀ ਆ, ਆਹ ਦਰਵਾਜ਼ਾ ਦੇਖੋ, ਇਹਦੇ ਬਾਹਰ ਬੈਠੇ ਨੇ ਉਹ। ਨਿਹੰਗ ਖਾਨ ਬਾਹਰ ਬੈਠਾ, ਅੰਦਰ ਮੱਲ ਪੱਟੀ ਹੋ ਰਹੀ। ਨਿਹੰਗ ਖਾਨ ਦੇ ਕੋਲ ਸਾਰੀ ਫੌਜ ਮੌਕੇ 'ਤੇ ਆ ਕੇ ਕਹਿੰਦੀ, ਨਿਹੰਗ ਖਾਨ ਤੂੰ ਬੈਠਾ, ਇਹ ਦਰਵਾਜ਼ਾ ਖੋਲ੍ਹ। ਕਹਿੰਦਾ ਮੈਂ ਨਹੀਂ ਖੋਲ੍ਹਣਾ। ਕਹਿੰਦਾ ਕਿਉਂ? ਕਹਿੰਦਾ ਮੇਰਾ ਧੀ ਜਵਾਈ ਪਿਆ। ਉਹ ਕੈਸਾ ਸਮਾਂ ਸੀ ਉਹ। ਜਦੇ ਫਿਰ ਕਹਿੰਦੇ ਅਗਰ ਤੇਰੀ ਲੜਕੀ ਆ ਬਾਹਰ ਆਵਾਜ਼ ਮਾਰ। ਕਿਉਂ ਉਹ ਰੌਲਾ ਤਾਂ ਸਿੰਘਾਂ ਦਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀ, ਕੋਈ ਲੜਕੀ ਦਾ ਰੌਲਾ ਤਾਂ ਨਹੀਂ ਸੀਗਾ। ਉਹਨਾਂ ਨੂੰ ਇਹ ਸ਼ੱਕ ਪੈਦਾ ਹੋ ਗਿਆ, ਉਹਨਾਂ ਨੂੰ ਸ਼ੱਕ ਪੈਦਾ ਹੁੰਦੀ ਸੀ ਕਿ ਇਹ ਸਿੰਘ ਅੰਦਰ, ਇਹਦੀ ਲੜਕੀ ਨਹੀਂ ਹੈ। ਜਦ ਉਹਨਾਂ ਨੇ ਕਿਹਾ ਕਿ ਉਹਨੂੰ ਬਾਹਰ ਬੁਲਾਇਆ ਜਾਵੇ, ਤੇਰੀ ਲੜਕੀ ਨੂੰ ਬਾਹਰ ਬੁਲਾ, ਉਹਨਾਂ ਨੇ ਬਾਹਰੋਂ ਆਵਾਜ਼ ਮਾਰੀ ਕਿ ਬੇਟਾ ਮੁਮਤਾਜ਼ ਬਾਹਰ ਆਓ, ਉੱਤਰ ਜਵਾਬ ਦਿਓ ਕੁਛ ਇਹਨਾਂ ਨੂੰ। ਕਹਿੰਦੇ ਜਦੋਂ ਉਹਦੇ ਕੰਨ 'ਚ ਅੰਦਰ ਆਵਾਜ਼ ਪੈਂਦੀ ਆ, ਉਹ ਮੱਲ ਪੱਟੀ ਛੱਡਦੀ ਆ। ਜਦੋਂ ਉਹ ਬਾਹਰ ਆ ਕੇ ਸੀਨ ਦੇਖਦੀ ਆ, ਇੰਨਾ ਕੁ ਦਰਵਾਜ਼ਾ ਖੋਲ੍ਹ ਕੇ, ਤੇ ਉਹਨਾਂ ਮੌਕਾ ਤਾਂ ਦਿੱਤਾ ਨਹੀਂ ਪਿੱਛੇ ਦੇਖਣ ਨੂੰ। ਜਦੋਂ ਇੰਨਾ ਕੁ ਦਰਵਾਜ਼ਾ ਖੋਲ੍ਹੀਏ, ਅੱਗੇ ਪਿੱਛੇ ਦਿਖਦਾ ਨਹੀਂ। ਜਦੋਂ ਇੰਨਾ ਕੁ ਖੋਲ੍ਹਿਆ, ਉਹ ਡਰ ਜਾਂਦੀ ਆ, ਅੰਦਰ ਨੂੰ ਪੈਰ ਦੁਬਾਰਾ ਰੱਖਦੀ ਆ ਕਿ ਜਦੋਂ ਉਹਨਾਂ ਸੀਨ ਦੇਖਿਆ ਹੋਣਾ, ਬਰਛੇ ਲੈ ਕੇ ਖੜ੍ਹੇ ਹੋਣੇ ਆ, ਖਾਲੀ ਹੱਥ ਤਾਂ ਖੜ੍ਹੇ ਨਹੀਂ ਸੀ ਉਹ। ਬਹੁਤ ਭਿਆਨਕ ਸਮਾਂ ਸੀ, ਬਹੁਤ ਉਹ ਜਿਹੜਾ ਸਮਾਂ ਸੀਗਾ ਵਿਚਾਰਨ ਵਾਲਾ ਸਮਾਂ ਸੀ। ਤੇ ਜਦੋਂ ਬੀਬੀ ਮੁਮਤਾਜ਼ ਇੰਨਾ ਕੁ ਖੋਲ੍ਹ ਕੇ ਅੰਦਰ ਨੂੰ ਵੜਦੀ ਆ, ਘਬਰਾਉਂਦੀ ਆ ਉਹ, ਫਿਰ ਨਿਹੰਗ ਖਾਨ ਬਾਹਰ ਬੋਲਦਾ, ਬੇਟਾ ਵੀ ਤੁਸੀਂ ਹੁਣ ਘਬਰਾਓ ਨਾ, ਤੁਸੀਂ ਦੱਸੋ ਮਹਿਮਾਨ ਕੀ ਕਰਦੇ ਆ? ਜਦੋਂ ਉਹਨਾਂ ਨਾਲ ਇੰਨੀ ਗੱਲ ਕਹੀ ਨਿਹੰਗ ਖਾਨ ਨਾਲ, ਉਹਨਾਂ ਦੋਨੇ ਹੱਥ ਜੋੜ ਕੇ ਕਹਿੰਦੇ ਆ ਕਿ ਪਿਤਾ ਸ੍ਰੀ ਰਾਮ ਕਰਦੇ ਆ। ਬਾਬਾ ਜੀ ਬਚਿੱਤਰ ਸਿੰਘ ਤਾਂ ਕੋਮਾ ਵਿੱਚ ਗਏ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਅਸੀਂ ਕਿੱਥੇ ਪਏ ਆ, ਕਿਉਂਕਿ ਪਰਿਵਾਰ 'ਤੇ ਤਾਂ ਬਹੁਤ ਵੱਡੀ ਭੀੜ ਬਣੀ ਸੀ, ਜਿਸ 'ਚੋਂ ਗੁਰੂ ਸਾਹਿਬ ਹੱਥ ਦੇ ਕੇ ਰੱਖਿਆ ਕੀਤੀ ਨਿਕਲ ਗਏ। ਕਿਉਂਕਿ ਕਈਆਂ ਨੇ ਜ਼ਿਕਰ ਕੀਤਾ ਕਿ ਗੁਰੂ ਗੋਬਿੰਦ ਸਿੰਘ ਸੀਗੇ, ਇੱਕ ਧਿਆਨ ਦੇ ਰੋਸ਼ਨੀ ਨੂੰ ਕੋਈ ਪਕੜ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਜੀ ਸੀਗੇ ਉਹ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਆਪਾਂ ਇੱਦਾਂ ਵੀ ਕਰ ਲਓ, ਪੰਜ ਕਿਲ੍ਹੇ ਅਨੰਦਪੁਰ ਸਾਹਿਬ ਛੱਡੇ, ਛੇਵਾਂ ਕਿਲ੍ਹਾ ਇਹ ਲਾ ਲਓ, ਕਿਲ੍ਹੇ ਦੇ ਵਿੱਚ ਹੀ ਆ ਕੇ ਮਹਾਰਾਜ ਤਾਂ ਫਸ ਨਹੀਂ ਸਕਦੇ ਸੀ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ
ਭਾਈ ਬਚਿੱਤਰ ਸਿੰਘ ਦਾ ਸੰਸਕਾਰ ਵੀ ਇੱਥੇ ਹੋਇਆ ਜੀ?
ਹਾਂਜੀ, ਬਚਿੱਤਰ ਸਿੰਘ ਦਾ ਸੰਸਕਾਰ ਚਾਰ ਦੀਵਾਰੀ ਸੀ, 5 ਕਿੱਲਿਆਂ 'ਚ ਸੀ, ਫਰਦ ਕਢਾਈ ਬਾਬਾ ਬਲਬੀਰ ਸਿੰਘ 96 ਕਰੋੜੀ, ਸਾਡੇ 14ਵੇਂ ਮੁਖੀ ਹੈ ਨਿਹੰਗ ਸਿੰਘ।
ਬਾਬਾ ਜੀ ਕਿਉਂ ਜਥੇਦਾਰ ਨੇ ਸੰਗਤ ਉਹਨਾਂ ਨੇ ਫਰਦ ਕਢਾਈ ਆ, 5 ਕਿੱਲਿਆਂ 'ਚ ਸੀ। 5 ਕਿੱਲਿਆਂ ਦੀ ਦੀਵਾਰ ਦੇ ਵਿੱਚ ਹੀ ਬਾਬਾ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ। ਜਿਹੜਾ ਇਸ਼ਨਾਨ ਪਾਣੀ ਕਰਦੇ ਹਾਂ ਆਪਾਂ ਖੂਹ ਤੇ ਛੇਵੇਂ ਪਾਤਸ਼ਾਹ ਨਾਲ, ਉਹ ਵੀ ਚਾਰ ਦੀਵਾਰੀ 'ਚ ਸੀਗਾ। ਚਾਰ ਦੀਵਾਰੀ ਦੇ ਵਿੱਚ ਕਹਿੰਦੇ ਨੇ ਜਦੋਂ ਸੰਸਕਾਰ ਕੀਤਾ ਕਿ ਇੱਥੇ ਦੇ ਮੁਖੀ ਸਿੰਘ ਸੀਗੇ ਜਿਹੜੇ, ਜਿਨ੍ਹਾਂ ਨੂੰ ਪਤਾ ਸੀ ਗੁਰਸਿੱਖੀ ਬਾਰੇ, ਸੰਸਕਾਰ ਕਿੱਦਾਂ ਕਰੇ ਜਾ ਸਿੱਖਾਂ ਦਾ, ਇਸ ਕਰਕੇ ਮੁਖੀ ਬੰਦੇ ਬੁਲਾਏ ਪਿੰਡ 'ਚੋਂ ਪੰਜ ਚਾਰ। ਇਸ ਕਿਤੇ ਜਿੱਦਾਂ ਚਾਰ ਦੀਵਾਰੀ ਦੇ ਵਿੱਚ ਉਹਦਾ ਨਾਲ ਸੰਸਕਾਰ ਹੋਇਆ, ਅੰਦਰ ਹੀ ਹੋਇਆ, ਕਿਤੇ ਬਾਹਰ ਨਹੀਂ ਹੋਇਆ, ਚਾਰ ਦੀਵਾਰੀ 'ਚ ਹੀ ਹੋਇਆ। ਕਿਉਂਕਿ ਇਹ ਸਾਨੂੰ ਅਨੁਭਵ ਹੈ ਨਹੀਂ ਗਾ, ਜੇ ਅਨੁਭਵ ਹੋਵੇ ਫਿਰ ਤਾਂ ਸਾਨੂੰ ਉਹ।
ਉਸ ਤੋਂ ਬਾਅਦ ਕੀ ਵਾਪਰਦਾ ਹੈ ਜਦੋਂ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਜਾਂਦੇ ਹੈ, ਤੇ ਉਸ ਤੋਂ ਬਾਅਦ ਅਗਲਾ ਜਿਹੜਾ ਘਟਨਾਕ੍ਰਮ ਕੀ ਵਾਪਰਦਾ ਹੈ? ਕਿਉਂਕਿ ਮੁਮਤਾਜ਼ ਦੇ ਬਾਰੇ ਵੀ ਕਿਹਾ ਜਾਂਦਾ ਕਿ ਉਹ ਪਹਿਲਾਂ ਉਹਨਾਂ ਦੀ ਮੰਗਣੀ ਹੋਈ ਸੀ, ਉਹ ਮੰਗੇ ਹੋਏ ਸੀਗੇ।
ਹਾਂਜੀ, ਉਹ ਬਸੀ ਪਠਾਣਾ ਮੰਗੇ ਹੋਏ ਸੀਗੇ। ਜਦੋਂ ਉਹਨਾਂ ਨੇ ਕਿਹਾ ਨਾ ਕਿ ਸਾਡਾ ਧੀ ਜਵਾਈ ਪਿਆ, ਉਦੋਂ ਮੰਗੀ ਹੋਈ ਸੀ ਉਹ। ਜਦੋਂ ਮਤਲਬ ਬੱਚਾ ਮੰਗਦਿਆਂ ਸੀ, ਉਹਦੀ ਛੋਟੀ ਘੱਟ ਉਮਰ ਹੁੰਦੀ ਆ, ਜਦੋਂ ਵਿਆਹ ਦੇ ਲਾਇਕ ਹੁੰਦਾ ਮੰਗਿਆ ਰਹਿੰਦਾ ਬੱਚਾ, 5-5 ਸਾਲ 10-10 ਸਾਲ ਨਹੀਂ ਸੀ ਵਿਆਹ ਕਰਦੇ, ਕਿ ਛੋਟੇ ਬੱਚੇ ਨੂੰ ਮੰਗਿਆ ਜਾਂਦਾ ਸੀ। ਜਦੋਂ ਉਹ ਵਿਆਹ ਦੇ ਲਾਇਕ ਹੁੰਦਾ ਸੀ ਫਿਰ ਉਹਦੀ ਅਸੀਂ ਸ਼ਾਦੀ ਕਰਦੇ ਸੀ। ਜਦੋਂ ਮਤਲਬ ਤਕੜੀ ਹੋਈ, ਮੰਗੀ ਹੋਈ ਸੀ ਬਸੀ ਪਠਾਣਾ, ਕਿ ਨਿਹੰਗ ਖਾਨ ਕਹਿੰਦਾ ਬੇਟਾ ਵੀ ਤੁਸੀਂ ਹੁਣ ਜਵਾਨ ਹੋ ਗਏ, ਵਿਆਹ ਦੇ ਲਾਇਕ ਆ, ਅਸੀਂ ਹੁਣ ਤੁਹਾਡੀ ਸ਼ਾਦੀ ਕਰ ਦਿੰਦੇ ਹਾਂ। ਨਹੀਂ ਪਿਤਾ ਸ੍ਰੀ ਵੀ ਮੈਂ ਸ਼ਾਦੀ ਨਹੀਂ ਕਰਾਣੀ। ਜਦੋਂ ਬਾਬਾ ਜੀ ਬਚਿੱਤਰ ਸਿੰਘ ਨੂੰ ਤੁਸੀਂ ਕਿਹਾ ਤਾਂ ਦਮਾਦ ਹੈ ਤੇ ਸਾਡਾ ਧੀ ਜਵਾਈ ਪਿਆ, ਮੈਂ ਉਦੋਂ ਸਵੀਕਾਰ ਕਰ ਲਿਆ, ਉਹਨਾਂ ਨੂੰ ਆਪਣਾ ਆਦਮੀ ਮੰਨ ਲਿਆ ਸੀ ਮੈਂ, ਇਸ ਕਰਕੇ ਮੈਂ ਸ਼ਾਦੀ ਨਹੀਂ ਕਰਾਉਣੀ। ਇਸ ਕਰਕੇ ਉਹਨਾਂ ਸ਼ਾਦੀ ਨਹੀਂ ਕਰਾਈ। ਉਹਨਾਂ ਨੂੰ ਜਦੋਂ ਭਗਤੀ ਕਰਦੇ ਆ, ਉਹਨਾਂ ਨੂੰ ਜਦੋਂ ਭਗਤੀ ਕਰਦੇ ਕਰਦਿਆਂ ਨੂੰ ਸੰਗਤੀ ਮਨ ਭੜਕਦਾ ਬਾਹਰ ਜਾਣ ਨੂੰ ਕਰਦਾ, ਫਿਰ ਉਹਨਾਂ ਨੇ ਕਿਹਾ ਪਿਤਾ ਸ੍ਰੀ ਵੀ ਮੈਂ ਜੰਗਲਾਂ ਦੇ ਵਿੱਚ ਜਾ ਕੇ ਸੇਵਾ ਕਰਨੀ ਆ, ਮੈਂ ਤਪੱਸਿਆ ਕਰਨੀ ਆ। ਫਿਰ ਉਹਨਾਂ ਨੇ ਪਿਤਾ ਸ੍ਰੀ ਨੇ ਇੱਥੇ ਨਾਲ ਹੀ ਪਰਖਾਲੀ ਬੜੀ ਸਾਹਿਬ, ਉੱਥੇ ਕਹਿੰਦੇ ਇਹਨਾਂ ਨਾਲ ਫਿਰ ਖੂਹ ਲਵਾ ਕੇ ਦਿੱਤਾ। ਉਹ ਖੂਹ ਅਜੇ ਵੀ ਪ੍ਰਗਟ ਹੋਇਆ, ਬਾਬਾ ਜੀ ਭੈਰੋਂ ਮਾਜਰੇ ਵਾਲੇ ਹੋਏ ਆ, ਬਾਬਾ ਜੀ ਮਹਾਂਪੁਰਖਾਂ ਨਾਲ ਕੀਤਾ, ਉਹਨਾਂ ਨਾਲ ਪ੍ਰਗਟ ਕੀਤਾ। ਤੇ ਫਿਰ ਉੱਥੇ ਖੂਹ ਵੀ ਹੈਗਾ, ਖੂਹ ਲਵਾ ਕੇ ਦਿੱਤਾ। ਕਿਉਂ ਕਈ ਸਿਆਣੇ ਦੱਸਦੇ ਨੇ ਕਿ ਜਦੇ ਖੂਹ ਲਵਾਇਆ ਜੰਗਲ ਬਿਆਬਾਨ ਸੀ, ਕਿ ਕੱਲੀ ਮਾਤਾ ਮੁਮਤਾਜ਼ ਇੱਥੋਂ ਵੀ ਉੱਥੇ ਨੂੰ ਜਾਂਦੀ ਰਹੀ, ਤਪੱਸਿਆ ਕਰਕੇ ਆਇਆ ਕਰਦੀ ਸੀ। ਫਿਰ ਜਦੋਂ ਪਤਾ ਲੱਗਿਆ ਵੀ ਮਾਹੌਲ ਵੀ ਇੱਦਾਂ ਦਾ ਹੈਗਾ ਵੀ ਠੀਕ ਨਹੀਂ, ਫਿਰ ਉੱਥੇ ਕਿਲ੍ਹਾ ਬਣਾ ਕੇ ਦਿੱਤਾ ਨਿਹੰਗ ਖਾਨ ਨੇ, ਕਿਲ੍ਹਾ ਬਣਾ ਕੇ ਉੱਥੇ ਪਾਣੀ ਦਾ ਇੰਤਜ਼ਾਮ ਕੀਤਾ। ਪਿੰਡ ਵਾਲੇ ਸਿਆਣੇ ਬਜ਼ੁਰਗ ਦੱਸਦੇ ਆ ਵੀ 4 ਬੀਬੀਆਂ ਵੀ ਦਿੱਤੀਆਂ ਹੋਈਆਂ ਸੀਆਂ, ਕਿਉਂਕਿ ਵੀ ਜੰਗਲ ਆ, ਬਿਆਬਾਨ ਆ, ਬੀਬੀ ਇਕੱਲੀ ਆ, 4 ਬੀਬੀਆਂ ਵੀ ਇਹਨੂੰ ਸੇਵਾ ਵਾਸਤੇ ਨਿਹੰਗ ਖਾਨ ਨੇ ਦਿੱਤੀਆਂ।
ਸਭ ਤੋਂ ਅੰਤਲਾ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਮੁਮਤਾਜ਼ ਦੇ ਵੱਲੋਂ ਭਾਈ ਬਚਿੱਤਰ ਸਿੰਘ ਦੀ ਸੇਵਾ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪਿਤਾ ਦੇ ਕਹਿਣ ਤੇ ਪਤੀ ਸਵੀਕਾਰ ਕਰ ਲਿਆ ਜਾਂਦਾ ਭਾਈ ਬਚਿੱਤਰ ਸਿੰਘ ਨੂੰ, ਤੇ ਜੇ ਅੱਜ ਦੇ ਸਮਾਜ ਦੀ ਜਦੋਂ ਗੱਲ ਕਰਦੀ ਹਾਂ, ਜਦੋਂ ਨਾਤੇ ਜੁੜਨ ਦੀ ਗੱਲ ਆਉਂਦੀ ਹੈ ਤੇ ਜਿਹੜੀਆਂ ਜਾਤਾਂ ਤੇ ਗੋਤਾਂ ਹਾਵੀ ਹੋ ਜਾਂਦੀਆਂ ਨੇ, ਕਿਵੇਂ ਦੇਖਦੇ ਹੋ ਅੱਜ ਦੇ ਸਮੇਂ ਨੂੰ ਤੇ ਉਸ ਵਕਤ ਦੇ ਬੀਬੀ ਮੁਮਤਾਜ਼ ਦੇ ਸਿਦਕ ਨੂੰ?
ਬਿਲਕੁਲ ਜੀ, ਇਹ ਬੜਾ ਹੀ ਸੋਚਣ ਦਾ ਜਿਹੜਾ ਵਿਸ਼ਾ ਅੱਜ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਦੇਖੋ, ਇਮੈਜਿਨ ਕਰਕੇ ਅਸੀਂ ਦੇਖੀਏ ਕਿ ਇੱਕ ਪਿਤਾ ਨੇ ਸਹਿ ਸੁਭਾਅ ਗੁਰੂ ਦਾ ਬਚਨ ਪੁਗਾਉਣ ਦੇ ਲਈ ਕਿ ਸਾਡੇ ਸਿੱਖ ਨੂੰ ਕੁਝ ਨਾ ਹੋਏ, ਸਾਡਾ ਸਿੱਖ ਜਿਹੜਾ ਹੈ ਉਹ ਇਹਨਾਂ ਵੈਰੀਆਂ ਦੇ ਹੱਥ ਨਾ ਆਵੇ, ਨਹੀਂ ਤਾਂ ਬਹੁਤ ਤਸੀਹੇ ਦੇਣਗੇ, ਇਸ ਦੀ ਸੇਵਾ ਸੰਭਾਲ ਕਰਨੀ ਹੈ ਤੁਸੀਂ, ਅਤੇ ਜੇ ਚੜ੍ਹਾਈ ਕਰ ਜਾਂਦਾ ਤਾਂ ਇਹਦਾ ਸੰਸਕਾਰ ਵੀ ਇੱਥੇ ਕਰਨਾ। ਪਰ ਜਦੋਂ ਹੁਣ ਹੁੰਦਾ, ਜਦੋਂ ਸਹਿ ਸੁਭਾਅ ਕੇ ਫਿਰ ਪਿਤਾ ਆਪਣੇ ਗੁਰੂ ਦੇ ਬਚਨ ਨੂੰ ਪੁਗਾਉਂਦਾ ਹੈ, ਪੂਰਾ ਕਰਦਾ ਹੈ ਤੇ ਆਪਣੀ ਬੇਟੀ ਨੂੰ ਆਖਦਾ ਕਿ ਤੁਸੀਂ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕਰੋ। ਫੌਜ ਆਉਂਦੀ ਹੈ ਰੋਪੜ ਤੋਂ, ਰੋਪੜ ਦੀ ਜਿਹੜੇ ਥਾਣੇ ਦੇ ਵਿੱਚੋਂ, ਤੇ ਉਹ ਸਾਰੇ ਇਸ 5 ਕਿੱਲਿਆਂ ਦੇ ਵਿੱਚ ਬਣੇ ਹੋਏ ਕਿਲ੍ਹੇ ਦੀ ਤਲਾਸ਼ੀ ਲੈਂਦੀ ਹੈ। ਲੈਣ ਤੋਂ ਬਾਅਦ ਜਦੋਂ ਫਿਰ ਆਪਾਂ ਦੇਖਦੇ ਹਾਂ ਕਿ ਜਦੋਂ ਉਹ ਇਸ ਸਾਹਮਣੇ ਵਾਲੇ ਕਮਰੇ ਦੇ ਵਿੱਚ ਅੰਦਰ ਵੜਨ ਨਹੀਂ ਦਿੰਦੇ, ਅੱਗੇ ਫਿਰ ਆਪ ਜਿਹੜਾ ਨਿਹੰਗ ਖਾਂ ਬੈਠਾ ਤੇ ਉਹ ਆਖਦਾ ਹੈ ਕਿ ਅੰਦਰ ਕੌਣ ਹੈ? ਤੇ ਉਹ ਕਹਿੰਦੇ ਅੰਦਰ ਕਿ ਜਿਹੜੇ ਸਾਡੇ ਮਹਿਮਾਨ ਨੇ, ਮੇਰੀ ਬੇਟੀ ਅਤੇ ਮੇਰੇ ਦਮਾਦ ਹੈ। ਉਹ ਕਹਿਣ ਲੱਗਾ ਕਿ ਠੀਕ ਹੈ, ਪਰ ਫਿਰ ਵੀ ਉਹ ਯਕੀਨ ਨਹੀਂ ਕਰਦਾ ਜਿਹੜਾ ਚੌਧਰੀ ਹੈ। ਉਹ ਆਖਣ ਲੱਗਾ ਕਿ ਸਾਨੂੰ ਖੋਲ੍ਹ ਕੇ ਦਿਖਾਇਆ ਜਾਵੇ। ਤੇ ਫਿਰ ਨਿਹੰਗ ਖਾਂ ਆਪਣੀ ਬੇਟੀ ਨੂੰ ਆਵਾਜ਼ ਮਾਰਦਾ ਕਿ ਮੁਮਤਾਜ਼ ਬੇਟਾ ਆਓ। ਤੇ ਆ ਕੇ ਜਦੋਂ ਫਿਰ ਦਰਵਾਜ਼ਾ ਥੋੜ੍ਹਾ ਜਿਹਾ ਖੋਲ੍ਹ ਕੇ ਦੱਸਦੀ ਹੈ, ਪੁੱਛਦੀ, ਹਾਂਜੀ ਪਿਤਾ ਜੀ। ਉਹ ਆਖਣ ਲੱਗੀ ਕਿ ਦੱਸੋ ਪਿਤਾ ਜੀ। ਕਹਿਣ ਲੱਗੀ ਮਹਿਮਾਨ ਕੀ ਕਰਦੇ ਹੈ? ਤੇ ਫਿਰ ਬੀਬੀ ਮੁਮਤਾਜ਼ ਕਹਿੰਦੀ ਕਿ ਮਹਿਮਾਨ ਸੁੱਤੇ ਹੋਏ ਨੇ, ਦੂਰੋਂ ਥੱਕੇ ਆਏ ਹੋਏ ਸੀ, ਇਸ ਕਰਕੇ ਸੁੱਤੇ ਹੋਏ ਨੇ। ਤੇ ਇਸ ਗੱਲ ਤੋਂ ਗੁਸਤਾਖੀ ਮਾਫ ਕਹਿ ਕੇ ਉਹ ਚੌਧਰੀ ਜਿਹੜਾ ਆਪਣੀ ਫੌਜ ਸਮੇਤ ਚਲਾ ਜਾਂਦਾ। ਹੁਣ ਇੱਥੇ ਜਦੋਂ ਦੇਖਦੇ ਹਾਂ ਕਿ ਜਿਵੇਂ ਬਾਬਾ ਜੀ ਦੇ ਕਹਿਣ ਮੁਤਾਬਕ, ਇਤਿਹਾਸ ਦੇ ਮੁਤਾਬਕ ਵੀ, ਕਿ ਉਹ ਬੱਚੀ ਪਹਿਲਾਂ ਹੀ ਮੰਗੀ ਹੋਈ ਸੀ, ਛੋਟੇ ਸਮੇਂ ਦੇ ਵਿੱਚ ਮੰਗ ਦਿੱਤੀਆਂ ਜਾਂਦੀਆਂ ਸੀ ਪਹਿਲਾਂ, ਤੇ ਫਿਰ ਵੀ ਉਸ ਨੇ ਆਪਣੇ ਪਿਤਾ ਦੇ ਬਚਨ ਤੇ ਜਿਹੜਾ ਹੈ ਉਹ ਪੂਰਾ ਪਹਿਰਾ ਦਿੱਤਾ ਕਿ ਤੁਸੀਂ ਮੈਨੂੰ ਆਪਣੇ ਬੋਲ ਰਾਹੀਂ, ਆਪਣੇ ਬਚਨ ਰਾਹੀਂ ਇਸ ਭਾਈ ਬਚਿੱਤਰ ਸਿੰਘ ਜੀ ਦਾ ਜਿਹੜਾ ਹੈ ਉਹ ਪਤਨੀ ਮੰਨ ਲਿਆ, ਇਸ ਦੇ ਲੜ ਲਾ ਦਿੱਤਾ ਹੈ, ਇਸ ਨੂੰ ਤੁਸੀਂ ਆਪਣਾ ਜਵਾਈ ਮੰਨ ਲਿਆ, ਅੱਜ ਤੋਂ ਬਾਅਦ ਮੈਂ ਹੋਰ ਕਿਸੇ ਨੂੰ ਆਪਣਾ ਪਤੀ ਨਹੀਂ ਸਵੀਕਾਰ ਕਰਾਂਗੀ, ਤੁਹਾਡਾ ਬਚਨ ਹੈ। ਇਸ ਕਰਕੇ ਆਪਣੇ ਪਿਤਾ ਦੇ ਬਚਨ ਨੂੰ ਪੁਗਾਉਣ ਦੇ ਲਈ ਅਖੀਰ ਤੱਕ ਉਹਨਾਂ ਨੇ ਫਿਰ ਕੋਈ ਵੀ ਆਪਣਾ ਨਿਕਾਹ, ਵਿਆਹ, ਆਨੰਦ ਕਾਰਜ ਕੋਈ ਵੀ ਨਹੀਂ ਕਰਵਾਇਆ। ਪਰ ਅੱਜ ਦੇ ਸਮੇਂ ਦੇ ਵਿੱਚ ਉਹੀ ਸੋਚੀਏ ਤਾਂ ਅੱਜ ਇਸ ਤੋਂ ਉਲਟਾ ਹੋਇਆ ਪਿਆ। ਕਹਿਣ ਦਾ ਭਾਵ ਕਿ ਅੱਜ ਬੱਚੇ ਜਿੱਦ ਕਰਦੇ ਕਿ ਫਲਾਣੇ ਥਾਂ ਕਰਾਉਣਾ, ਫਲਾਣੇ ਥਾਂ ਨਹੀਂ ਕਰਾਉਣਾ, ਜਾਂ ਬਹੁਤ ਥਾਵਾਂ 'ਤੇ ਜਾਤਾਂ ਪਾਤਾਂ ਵੀ ਜਿਹੜੀਆਂ ਉਹ ਹਾਵੀ ਹੋ ਜਾਂਦੀਆਂ ਕਿ ਫਲਾਣੀ ਜਾਤ ਦਾ ਕੋਈ ਫਲਾਣੀ ਜਾਤ ਦਾ। ਕਹਿਣ ਦਾ ਭਾਵ ਹੈਗਾ ਆ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਕਿ ਸਮਾਂ ਉਲਟਾ ਹੋ ਚੁੱਕਿਆ ਉਦੋਂ ਦੇ ਸਮੇਂ ਦੇ ਨਾਲੋਂ। ਐਸਾ ਹੋਣਾ ਨਹੀਂ ਚਾਹੀਦਾ। ਕਦੇ ਵੀ ਮਾਂ ਪਿਓ ਆਪਣੇ ਬੱਚੇ ਬਾਰੇ ਬੁਰਾ ਨਹੀਂ ਸੋਚਦੇ। ਹਮੇਸ਼ਾ ਹੀ ਜੇ ਉਹ ਰਾਤਾਂ ਜਾਗ ਜਾਗ ਕੇ ਬੱਚੇ ਨੂੰ ਪਾਲਦੇ ਆ ਤੇ ਵੱਡੇ ਹੋਇਆਂ ਵੀ ਉਹ ਆਪਣੇ ਬੱਚੇ ਦਾ ਕਦੇ ਵੀ ਬੁਰਾ ਨਹੀਂ ਚਾਹੁਣਗੇ। ਇਸ ਕਰਕੇ ਸਾਨੂੰ ਆਪਣੀ ਮਾਤਾ ਪਿਤਾ ਦੇ ਆਗਿਆਕਾਰੀ ਹੋਣਾ ਉਹ ਜ਼ਰੂਰੀ ਹੈ।
ਵੱਡੇ ਸਵਾਲੀਆ ਚਿੰਨ੍ਹ ਕਿਤੇ ਨਾ ਕਿਤੇ ਇਹ ਵੀ ਨੇ ਕਿ ਅੱਜ ਦੇ ਸਮੇਂ ਦੇ ਦਰਮਿਆਨ ਜਿਸ ਤਰੀਕੇ ਦੇ ਨਾਲ ਮੁਸਲਮਾਨ ਫਕੀਰ ਨਿਹੰਗ ਖਾਂ ਦੀ ਬੱਚੀ ਮੁਮਤਾਜ਼ ਨੇ ਸਿਦਕ ਨਿਭਾਇਆ ਹੈ ਕਿ ਉਹ ਸਿਦਕ ਅੱਜ ਦੀਆਂ ਧੀਆਂ ਵੀ ਅਦਾ ਕਰ ਸਕਦੀਆਂ ਨੇ। ਔਰ ਇਹ ਉਹੀ ਇਤਿਹਾਸਕ ਜਗ੍ਹਾ ਹੈ ਜਿਸ ਇਤਿਹਾਸਕ ਜਗ੍ਹਾ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਨਿਹੰਗ ਖਾਂ ਦੀ ਬੱਚੀ ਮੁਮਤਾਜ਼ ਨੂੰ ਸੇਵਾ ਸੰਭਾਲ ਕਰਨ ਵਜੋਂ ਇੱਕ ਕਟਾਰ, ਦੁਮਾਲਾ, ਦੁਸ਼ਾਲਾ ਤੇ ਕੀਮਤੀ ਬਸਤਰ ਭੇਂਟ ਕੀਤੇ ਜਾਂਦੇ ਨੇ। ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਜਿਹੜੀ ਇਤਿਹਾਸਕ ਜਾਣਕਾਰੀ ਹੈ, ਉਹ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ।